ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ 2024 ਜਿਹੜਾ ਸਾਲ ਹੈਗਾ, ਇਹ ਸ਼ਨੀ ਦਾ ਸਾਲ ਹੈਗਾ। ਸਾਰੇ ਅਕਸ਼ਰਾਂ ਨੂੰ ਆਪਸ ਵਿੱਚ ਪਲੱਸ ਕਰੋ, 2, 2, 4, 2 ਪਲੱਸ 2 ਪਲੱਸ 4 ਬਰਾਬਰ 8। 8 ਨੰਬਰ ਨਿਊਮਰੋਲੋਜੀ ਔਰ ਜੋਤਿਸ਼ ਦੇ ਮੁਤਾਬਿਕ ਇਹ ਸ਼ਨੀ ਦਾ ਸਾਲ ਹੈਗਾ। ਉਹ ਜਿਹੜਾ ਸ਼ਨੀ ਹੈਗਾ, ਇਹ ਜਸਟਿਸ ਹੈਗਾ, ਨਿਆਂ ਮੂਰਤੀ ਹੈ, ਇਹ ਨਿਆਂ ਕਰਤਾ ਹੈਗਾ। ਸਾਧ ਸੰਗਤ ਜੀ, ਹੱਥ ਜੋੜ ਕੇ ਇੱਕ ਬੇਨਤੀ ਆ, ਸਾਰਿਆਂ ਦੇ ਭਲੇ ਦੀ ਗੱਲ ਹੈਗੀ ਆ। ਕਿਤੇ ਵੀ ਤੁਸੀਂ ਗਰੀਬ ਸਿੱਖ ਜਾਂ ਕੋਈ ਵੀ ਦੇਖੋ, ਤੁਸੀਂ ਉਹਨੂੰ 50 ਰੁਪਈਏ ਜ਼ਰੂਰ ਦੇ ਦੇਣਾ। 50 ਰੁਪਏ ਦੇਣੇ ਕਿੱਦਾਂ, ਉਹ ਸੁਣੋ ਹੁਣ। ਕਦੀ ਵੀ ਤੁਸੀਂ ਕਿਸੇ ਨੂੰ ਪੇਮੈਂਟ ਦੇ ਰਹੇ ਹੋ ਤੇ ਹਮੇਸ਼ਾ ਉਹਨੂੰ ਇਸ ਤਰ੍ਹਾਂ ਦਿਓ, ਐਦਾਂ ਨੋਟ ਹੈਗਾ, ਇਹਨੂੰ ਐਸਾ ਕਰੋ, ਆਹ ਜਿਹੜਾ ਖੁੱਲ੍ਹਾ ਪਾਸਾ ਹੈ ਨਾ, ਇਹ ਤੁਹਾਡੇ ਵੱਲ ਹੋਣਾ ਚਾਹੀਦਾ, ਇਹ ਵਾਲਾ ਪਾਸਾ ਦੂਸਰੇ ਪਾਸੇ ਹੋਣਾ ਚਾਹੀਦਾ ਜਿਹਨੂੰ ਤੁਸੀਂ ਪੈਸੇ ਦੇ ਰਹੇ ਹੋ। ਔਰ ਜਦੋਂ ਵੀ ਦਿਓ, ਸੱਜੇ ਹੱਥ ਨਾਲ ਦਿਓ, ਖੱਬੇ ਨਾਲ ਕਦੀ ਨਹੀਂ ਦੇਣਾ। ਔਰ ਤੁਸੀਂ ਉਸ ਟਾਈਮ ਇੱਕ ਸਵਿਚ ਵਰਡ ਬੋਲਣਾ ਹੈਗਾ, 708, 708, 11 ਵਾਰੀ ਬੋਲ ਕੇ ਇਹ ਪੈਸੇ ਦੇ ਦਿਓ। 50 ਰੁਪਏ ਮੈਂ ਇਸ ਵਾਸਤੇ ਕਹਿ ਰਿਹਾ, ਇਹ 5 ਨੰਬਰ ਬੁੱਧ ਦਾ ਨੰਬਰ ਹੈਗਾ। ਤੁਹਾਡੀ ਬੁੱਧੀ ਆਏਗੀ, ਤੁਹਾਨੂੰ ਸੋਝੀ ਆਏਗੀ ਕਿ ਤੁਸੀਂ ਕੀ ਕਰਨਾ ਹੈ, ਕਿਸ ਤਰ੍ਹਾਂ ਕਰਨਾ ਹੈ, ਤੁਹਾਡਾ ਘਰ-ਬਾਰ 'ਚ ਕੀ ਪਰੇਸ਼ਾਨੀ ਆ ਰਹੀ, ਤੁਸੀਂ ਉਹਨੂੰ ਤੁਸੀਂ ਆਰਾਮ ਨਾਲ ਹੱਲ ਕਰ ਸਕਦੇ ਹੋ। ਅਗਰ ਤੁਸੀਂ 60 ਰੁਪਏ ਦਿੰਦੇ ਹੋ, 6 ਨੰਬਰ ਵੀਨਸ, ਵੀਨਸ ਜਿਹੜਾ ਦੇਵਤਾ ਹੈਗਾ, ਜਿਹਨੂੰ ਸ਼ੁੱਕਰ, ਉਹ ਤੁਹਾਡੀ ਲਗਜ਼ਰੀ ਕਾਰਾਂ, ਬੰਗਲੇ, ਪੈਸਾ, ਧਨ, ਇੱਜ਼ਤ, ਹਰ ਪਾਸੇ ਤੁਹਾਡੀ ਤੂਤੀ ਵੱਜੇਗੀ। ਉਹ ਸ਼ੁੱਕਰ ਇਹ ਸਭ ਕੁਝ ਤੁਹਾਨੂੰ ਦਿੰਦਾ ਹੈਗਾ। ਕਿਸੇ ਵੀ ਗਰੀਬ ਨੂੰ ਤੁਸੀਂ ਪੈਸਾ ਦਿੰਦੇ ਹੋ, 708 ਜਾਂ 708, 708, 708 ਨਹੀਂ ਬੋਲਣਾ, 708, 708, 708, 708। ਜਦੋਂ ਤੁਸੀਂ ਪੈਸੇ ਦਿੰਦੇ ਹੋ, ਔਰ ਯਾਦ ਰੱਖਣਾ, ਇਹ ਜਿਹੜੇ ਪੈਸੇ ਦਿੱਤੇ ਆ ਨਾ, ਇਹ ਕਈ ਗੁਣਾ ਜ਼ਿਆਦਾ ਹੋ ਕੇ ਬ੍ਰਹਿਮੰਡ, ਉਹੀ ਜੋ ਬ੍ਰਹਮੰਡੇ ਸੋਈ ਪਿੰਡੇ, ਉਹ ਬ੍ਰਹਿਮੰਡ ਤੁਹਾਨੂੰ ਵਾਪਸ ਕਰੇਗਾ। ਤੁਸੀਂ ਇਹਦੇ ਨਾਲ, ਉਹਦੇ ਨਾਲ ਜੁੜਨ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਗਰੀਬਾਂ ਨੂੰ ਦੇਖ ਰਹੇ ਹੋ, ਔਰ ਸ਼ਨੀ ਜਿਹੜਾ ਹੈਗਾ ਨਾ, ਉਹ ਵੀ ਤੁਹਾਨੂੰ ਮਾਲਾ ਮਾਲ ਕਰ ਦੇਗਾ, ਕਿਉਂਕਿ ਇਹ ਜਿਹੜਾ ਸਾਲ ਹੈਗਾ, ਤੁਸੀਂ ਕਰੋੜਪਤੀ ਵੀ ਬਣ ਸਕਦੇ ਹੋ। ਗੋਲਕਾਂ ਵਿੱਚ ਭਰੋਗੇ, ਸੋਨਾ ਲਗਾਓਗੇ, ਕੱਖ ਨਹੀਂ ਮਿਲਣਾ। ਇੱਥੇ ਤੁਹਾਨੂੰ ਜਿਹਦਾ 50 ਰੁਪਏ ਤੁਸੀਂ ਦਿੱਤੇ ਹੈ ਨਾ ਜਿਹਨੂੰ, ਕਿਸੇ ਗਰੀਬ ਨੂੰ, ਜ਼ਰੂਰਤਮੰਦ ਨੂੰ, ਔਰ ਨਾਲ ਦੇ ਸਵਿਚ ਵਰਡ ਬੋਲਿਆ ਔਰ ਨਾਲ ਤਰੀਕਾ ਤੁਹਾਨੂੰ ਦੱਸਿਆ ਆ, ਇਹੀ ਪੈਸਾ ਉੱਥੇ ਵੀ ਤੁਹਾਨੂੰ ਮਿਲੇਗਾ ਤੇ ਇੱਥੇ ਵੀ ਮਿਲੇਗਾ। ਇੱਥੇ ਕਈ ਗੁਣਾ ਜ਼ਿਆਦਾ ਵੱਧ ਕੇ ਤੁਹਾਨੂੰ ਮਿਲੇਗਾ ਔਰ ਤੁਹਾਡਾ ਉੱਥੇ ਵੀ ਖਾਤਾ ਖੁੱਲ੍ਹ ਜਾਏਗਾ।
ਉਹ ਹਰ ਰੋਜ਼ 25% ਹਰ ਰੋਜ਼ ਕੁਆਟਰ ਤੁਹਾਨੂੰ ਉਹਦੇ ਵਿੱਚ ਜੁੜਦਾ ਚਲਾ ਜਾਏਗਾ। ਤੁਸੀਂ ਦੁਨੀਆ ਛੱਡਣੀ ਹੈ 50 ਸਾਲ ਬਾਅਦ, ਤੇ 50 ਰੁਪਏ ਦਿੱਤੇ, ਉਹਦੇ ਹਿਸਾਬ ਲਾ ਲਓ, ਉਹਦਾ ਜਿਹੜੀ ਚੌਥਾ ਹਿੱਸਾ ਹੈਗਾ, ਉਹ ਵੱਧ ਕੇ ਕਿੰਨਾ ਪਹੁੰਚ ਜਾਏਗਾ। ਕੰਪਾਊਂਡ ਇੰਟਰਸਟ ਹੈਗਾ, ਚੱਕਰਵਰਤੀ ਵਿਆਜ ਮਿਲਦਾ ਜੇ, ਸਿੰਪਲ ਵਿਆਜ ਨਹੀਂ ਮਿਲਦਾ, ਸਧਾਰਨ ਵਿਆਜ ਨਹੀਂ ਮਿਲਦਾ। ਸਾਧ ਸੰਗਤ ਜੀ, ਅੱਜ ਦੀ ਜਾਣਕਾਰੀ ਹਮੇਸ਼ਾ ਆਪਣੇ ਕੋਲ ਰੱਖੋ। ਇਹਦੇ ਨਾਲ ਤੁਸੀਂ ਆਪਣੇ ਪੰਥ ਦੀ ਉੱਨਤੀ ਵੀ ਕਰੋਗੇ ਔਰ ਆਪਣੀ ਉੱਨਤੀ ਕਰੋਗੇ ਅਗਲੇ ਜਨਮ ਦੇ ਵਿੱਚ, ਕਿਉਂਕਿ ਬੰਦੇ ਨੇ ਮਰਨਾ ਜ਼ਰੂਰ ਹੈ, ਚਾਹੇ 40 ਸਾਲ, ਚਾਹੇ 50 ਸਾਲ, ਚਾਹੇ 20 ਸਾਲ ਬਾਅਦ ਮਰੇ ਜਾਂ 100 ਸਾਲ ਬਾਅਦ ਮਰੇ, ਮੌਤ ਜ਼ਰੂਰ ਆਏਗੀ। ਇਹ ਅਟਲ ਸੱਚਾਈ ਹੈਗੀ ਆ। ਤੇ ਉੱਥੇ ਜਾਓਗੇ, ਇਹ ਨਾ ਹੋਵੇ ਕਿ ਤੁਹਾਡੇ ਕੋਲ ਕੱਖ ਨਹੀਂ ਹੈਗਾ। ਇਸ ਕਰਕੇ ਅੱਜ ਤੋਂ ਹੀ ਜਿਹੜੇ ਪੈਸੇ ਤੁਹਾਨੂੰ ਮਿਲਦੇ ਆ, ਉਹਦਾ ਇੱਕ ਦਸਵੰਧ ਆਪਣਾ ਅਲੱਗ ਰੱਖੋ ਕਿ ਅਸੀਂ ਗਰੀਬਾਂ ਨੂੰ ਦੇਣਾ ਹੈਗਾ। ਗਰੀਬਾਂ ਦੇ ਵਿੱਚ ਤੁਹਾਡੇ ਗ੍ਰੰਥੀ ਵੀ ਹੋ ਸਕਦੇ ਆ, ਕਿਉਂਕਿ ਉਹ ਵੀ ਬਹੁਤ ਇਸ ਟਾਈਮ ਤਕਲੀਫ ਵਿੱਚ ਹੈਗੇ ਆ। ਫੇਸਬੁੱਕ ਤੇ ਤੁਸੀਂ ਦੇਖੋ, ਕੋਈ ਗਰੀਬ ਬੰਦਾ ਹੈਗਾ ਜਿਹੜਾ ਦਵਾਈ ਵਾਸਤੇ ਪੈਸੇ ਨਹੀਂ ਆ, ਆਪਰੇਸ਼ਨ ਵਾਸਤੇ ਪੈਸੇ ਨਹੀਂ, ਬੱਚੇ ਹੱਥ ਜੋੜਦੇ ਪਏ ਆ, ਸਾਡੇ ਮਾਂ ਪਿਓ ਨੂੰ ਬਚਾ ਲਓ, ਸਾਡੇ ਪਿਤਾ ਨੂੰ ਬਚਾ ਲਓ, ਸਾਡੀ ਮਾਂ ਨੂੰ ਬਚਾ ਲਓ। ਉਹਨਾਂ ਦੀ ਹੈਲਪ ਜ਼ਰੂਰ ਕਰੋ। ਜਦੋਂ ਉਹਨੂੰ ਤੁਸੀਂ UPI ਵੀ ਕਰ ਰਹੇ ਹੋ ਨਾ, ਉਦੋਂ ਇੱਕੋ ਹੀ ਗੱਲ ਬੋਲਣੀ, 708 708 ਕਰਦੇ ਹੋਏ 11 ਵਾਰੀ ਬੋਲ ਕੇ ਉਹਨੂੰ ਪੇਮੈਂਟ ਕਰ ਦਿਓ। ਉਹੀ ਜਿਹੜੇ UPI ਵੀ ਪੈਸੇ ਕੀਤੇ ਹੋਏ ਨਾ, ਉਹੀ ਕਈ ਗੁਣਾ ਹੋ ਕੇ ਤੁਹਾਨੂੰ ਮਿਲਣਗੇ। ਤੁਹਾਡੇ ਆਪਣੀ ਤੁਸੀਂ ਮਹਿਸੂਸ ਕਰੋਗੇ ਕਿ I will be king. ਤੁਸੀਂ ਰਾਜੇ ਬਣ ਸਕਦੇ ਹੋ। ਕਰਕੇ ਦੇਖੋ, ਜ਼ਿੰਦਗੀ ਬਦਲ ਜਾਏਗੀ। ਦਾਨ ਦਾ ਦਾਨ, ਉਸ ਤੋਂ ਬਹੁਤ ਸਾਰਾ ਇਨਾਮ, ਔਰ ਅੱਗੇ ਵੀ ਤੁਹਾਡਾ ਖਾਤਾ ਖੁੱਲ ਜਾਏਗਾ। ਉੱਥੇ ਜਾ ਕੇ ਤੁਹਾਨੂੰ ਨਮੋਸ਼ੀ ਨਹੀਂ ਹੋਏਗੀ। ਹੋ ਸਕਦਾ ਐਸਾ ਟਾਈਮ ਆਏ, ਅਗਲਾ ਜਨਮ ਤੁਸੀਂ ਮੂੰਹ ਦੇ ਸੋਨੇ ਦਾ ਚਮਚ ਲੈ ਕੇ ਪੈਦਾ ਹੋਵੋ, ਚਾਂਦੀ ਦਾ ਚਮਚ ਲੈ ਕੇ ਪੈਦਾ ਹੋਵੋ। ਕਰਕੇ ਦੇਖੋ, ਵਾਹਿਗੁਰੂ ਤੁਹਾਡਾ ਪੂਰਾ ਸਾਥ ਦੇਗਾ, ਵਾਹਿਗੁਰੂ ਦਾ ਪੂਰਾ ਆਸ਼ੀਰਵਾਦ ਮਿਲੇਗਾ, ਤੁਹਾਡੇ ਘਰ 'ਚ ਵੀ ਖੁਸ਼ਹਾਲੀ ਆਏਗੀ। ਤੁਸੀਂ ਕਿਸੇ ਦੀ ਹੈਲਪ ਕੀਤੀ, ਉਹਦੇ ਘਰ ਤੇ ਖੁਸ਼ਹਾਲੀ ਆਏਗੀ ਆਏਗੀ, ਤੁਹਾਡੇ ਘਰ 'ਚ ਉਸ ਤੋਂ ਕਈ ਗੁਣਾ ਜ਼ਿਆਦਾ ਆਏਗੀ। ਕਰਕੇ ਦੇਖੋ, ਕਿਉਂਕਿ ਹੁਣ ਮੈਂ ਛੱਡ ਦਿੱਤਾ ਹੈਗਾ, ਹੁਣ ਮੈਂ ਦੁਬਾਰਾ ਸੈਸ਼ਨ ਸ਼ੁਰੂ ਕੀਤੇ ਹੈਗੇ ਆ। ਜੋ ਆਪਣੀ ਬੁੱਕਸ ਕੱਢੀਆਂ, ਮੈਂ ਦਿਖਾ ਸਕਦਾ, ਸਾਰੀ ਬੁੱਕਸ ਇੱਥੇ ਮੇਰਾ ਭਰਿਆ ਪਿਆ। ਮੈਂ ਉਹ ਛਾਂਟ ਰਿਹਾ ਵਾਂ ਕਿ ਆਪਣੇ ਭੈਣ ਭਰਾਵਾਂ ਔਰ ਬਜ਼ੁਰਗਾਂ ਦੇ ਦੁੱਖ ਕਿਸ ਤਰ੍ਹਾਂ ਦੂਰ ਕਰਾਂ, ਕਿਉਂਕਿ ਉਹਨਾਂ ਨੂੰ ਖੁਦ ਐਸੀ ਸਿੱਖਿਆ ਦੇਵਾਂ ਕਿ ਉਹਨਾਂ ਨੂੰ ਆਪਣੇ ਆਪ ਪੈਸੇ ਕਮਾਉਣ ਦਾ ਜਾਂ ਰੱਬ ਕੋਲੋਂ ਮੈਨੀਫੈਸਟ ਕਰਨ ਦਾ ਉਹਨਾਂ ਨੂੰ ਤਰੀਕਾ ਮਿਲੇ। ਬ੍ਰਹਿਮੰਡ ਤੁਹਾਨੂੰ ਪੈਸੇ ਦੇਣ ਨੂੰ ਤਿਆਰ ਹੈ, ਬਸ ਤੁਸੀਂ ਆਪਣੇ ਆਪ ਨੂੰ ਬ੍ਰਹਿਮੰਡ ਦੇ ਨਾਲ ਟਿਊਨ ਕਰਨਾ ਹੈ। ਬਸ ਟਿਊਨ ਕਰਦੇ ਸਾਰ ਹੀ ਤੁਹਾਡੇ ਘਰ ਪੈਸੇ ਨਾਲ ਭਰ ਜਾਣਗੇ, ਪਦਾਰਥਾਂ ਨਾਲ ਭਰ ਜਾਣਗੇ। ਜੋ ਤੁਸੀਂ ਸੋਚੋਗੇ ਉਹੀ ਮਿਲੇਗਾ। ਤਾਂ ਹੀ ਤਾਂ ਗੁਰੂ ਸਾਹਿਬ ਨੇ ਬ੍ਰਹਮੰਡ ਦਾ ਵੀ ਜ਼ਿਕਰ ਕੀਤਾ ਹੈਗਾ। ਗੁਰਬਾਣੀ ਤੋਂ ਤੋੜ ਕੇ ਪਤਾ ਨਹੀਂ ਕਿੱਥੇ ਕਿੱਥੇ ਜੋੜੀ ਜਾ ਰਹੇ ਆ। ਡੇਰੇਬਾਜ਼ ਤੋਂ ਦੂਰ ਰਹੋ, ਕਬਰਾਂ ਤੋਂ ਦੂਰ ਰਹੋ ਔਰ ਜਿਹੜੇ ਮੁਰਦਿਆਂ ਤੋਂ ਦੂਰ ਰਹੋ। ਲਿਵਿੰਗ ਗੁਰੂ ਤੁਹਾਡੇ ਕੋਲ ਹੈਗੇ ਆ, ਗੁਰੂ ਗ੍ਰੰਥ ਸਾਹਿਬ, ਇਹਨਾਂ ਦੇ ਲੜ ਲੱਗੋ, ਆਪ ਪੜ੍ਹੋ, ਸਮਝੋ ਔਰ ਸੱਚਖੰਡ ਜਾਓ, ਨਹੀਂ ਤਾਂ ਨਰਕ ਤੇ ਤੁਹਾਡੇ ਵਾਸਤੇ ਤਿਆਰ ਹੈ ਹੀ ਹੈ।